ਮੇਰਾ ਨਾਮ ਸਤਨਾਮ ਸਿੰਘ ਹੈ ਮੇਰੀ ਜੁਐਲਰੀ ਸ਼ਾਪ ਦੀ ਦੁਕਾਨ ਆ ਕੋਟ ਸੰਤੋਖ ਰਾਏ ਚ ਮੇਰੀ ਜਿਹੜੀ ਰਾਇਸ਼ ਆ ਉਹ ਧਾਰੀਵਾਲ ਸ਼ਹਿਰ ਚ ਆ ਰਾਤੀ ਮੈਨੂੰ ਮੇਰੇ ਮਾਲਕ ਦਾ ਫੋਨ ਆਇਆ 5 ਵਜੇ ਵੀ ਤੁਹਾਡੀ ਦੁਕਾਨ ਦਾ ਸ਼ਟਰ ਟੁੱਟਾ ਹੋਇਆ ਵਾ ਤੇ ਸ਼ੀਸ਼ੇ ਵਾਲਾ ਲੋਕ ਵੀ ਖੁੱਲਾ ਵਾ ਤੇ ਤੁਹਾਡੀ ਦੁਕਾਨ ਤੇ ਕੋਈ ਘਟਨਾ ਵਾਪਰੀ ਆ ਉਰ ਤੋਂ ਮੈਂ ਅੱਧੇ ਘੰਟੇ ਬਾਅਦ ਇੱਥੇ ਆਇਆ ਵਾਂ 5:30 ਵਜੇ ਤੇ ਮੈਂ 5:30 ਵਜੇ ਇੱਥੇ ਆਇਆ ਮੈਂ ਤੇ ਮੇਰਾ ਬੇਟਾ ਗੱਡੀ ਚ ਅਸੀਂ ਆਉਂਦਾ ਵੇਖਿਆ ਸਾਰਾ ਸਮਾਨ ਖਿਲਰਿਆ ਪਿਆ ਸੀ ਤੋ ਜੋ ਵੀ ਸਮਾਨ ਹੈਗਾ ਚਾਂਦੀ ਦਾ ਜੋ ਵੀ ਸੋਨੇ ਦਾ ਥੋੜਾ ਬਤ ਉਹ ਸਾਰਾ ਲੈ ਗਏ ਕੈਮਰੇ ਲੱਗੇ ਹੀ ਪਰ ਉਹਨਾਂ ਨੇ ਕੈਮਰੇ ਵਿੱਚ ਜਿਹੜੀ ਡੀਵੀਆਰ ਉਹ ਨਾਲ ਲੈ ਗਿਆ ਉਹ ਬਾਕੀ ਰਕ ਜਿਹਦੇ ਵਿੱਚ ਰਿਕਾਰਡਿੰਗ ਹੋਣੀ ਸੀ ਉਹ ਡੀਵੀਆਰ ਨਾਲ ਲੈ ਕੇ ਨਾਲ ਉਹਦੇ ਵਿੱਚ ਫਿਰ ਫਾਇਦਾ ਕੋਈ ਨਹੀਂ ਉਹ ਡੀਵੀਆਰ ਹੋਊਗੀ ਫਿਰ ਰਿਕਾਰਡਿੰਗ ਨਹੀਂ ਚੱਲੇਗੀ ਲਗਭਗ 15 ਲੱਖ ਹੋਊਗੀ ਇਹ ਹੀ ਬਸ ਤੇ ਬਾਕੀ ਚਾਂਦੀ ਸੀ ਤੋ 10 ਕਿਲੋ ਨਹੀਂ ਜਾਂਦੀ 8 ਦਾ ਕਿਲੋ ਤੇ ਬਾਕੀ ਕੋਕੇ ਹੀ 1.5 200 ਗ੍ਰਾਮ ਤੋ ਬਾਕੀ ਉਹ ਸਾਰਾ ਕੁਝ ਲੈ ਕੇ ਨਹੀਂ ਆਡੇ ਲੱਗੇ ਚਾਕੇ ਇੱਕ ਦੋ ਵਾਰੀ ਹੋਈਆਂ ਚੋਰੀਆਂ ਹਾਂ ਮੈਂ ਅੱਜ ਕੋਈ 9 ਕੋਏ ਜਾ ਕੇ ਨਾ ਧਾਰੀਵਾਲ ਥਾਣੇ ਰਿਪੋਰਟ ਲਿਖਾਈ ਆ ਉੱਥੇ ਆਏ ਸੀ ਸਬ ਇੰਸਪੈਕਟਰ ਸਤਨਾਮ ਸਿੰਘ ਆਏ ਸੀ ਉਹਨਾਂ ਆ ਕੇ ਮੌਕਾ ਵੇਖਿਆ ਰਿਕਾਰਡਿੰਗ ਲਾ ਕੇ ਜਾਗਦੀਆਂ ਵੇਖੀਆਂ ਵਾਂ ਤੇ ਹੁਣ ਮੈਡਮ ਜਿਹੜੇ ਐਸਐਚਓ ਸਾਹਿਬ ਉਹ ਵੀ ਆ ਰਹੇ ਨੇ ਅਸੀਂ ਮੰਗ ਕਰਨਾ ਵੀ ਉਹ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜਿਆ ਜਾਏ ਤੇ ਸਾਡਾ ਜਿਹੜਾ ਸਮਾਨ ਵਾਪਸ ਕਰਾਇਆ ਜਾਏ ਜੀ ਮੇਰਾ ਨਾਮ ਯੂਨਸ ਸਿੰਘ ਆ ਮੈਂ ਪਿੰਡ ਕੋਟ ਸੰਤੋਖ ਰਾਏ ਦਾ ਰਹਿਣ ਵਾਲਾ ਹਾਂ ਮੇਰੇ ਲਾਗੇ ਭਾਜੀ ਸਤਨਾਮ ਸੁਨਿਆਰਾ ਜੋ ਧਾਰੀਵਾਲ ਤੋਂ ਆਉਂਦੇ ਨੇ ਇੱਥੇ ਕੋਟ ਦੇ ਵਿੱਚ ਦੁਕਾਨ ਹੈ ਇਹਨਾਂ ਦੀ ਭਾਜੀ ਆਪਾਂ ਜਦੋਂ ਸਵੇਰੇ ਆਏ ਆ ਉਦੋਂ ਮੈਨੂੰ ਪਤਾ ਲੱਗਾ ਕਿ ਚੋਰੀ ਹੋਈ ਆ ਉਦੋਂ ਬਾਅਦ ਚ ਪਤਾ ਲੱਗਾ ਜੀ ਆਪਾਂ ਸਾਰੇ ਦੁਕਾਨਦਾਰ ਇਹ ਮੰਗ ਕਰਦੇ ਆ ਕਿ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਜਿੰਨੇ ਵੀ ਚੋਰੀ ਕੀਤੀ ਆ ਉਹ ਚੋਰ ਛੇਤੀ ਤੋਂ ਛੇਤੀ ਵੀ ਜੋ ਵੀ ਆ ਪੁਲਿਸ ਉਹਨੂੰ ਗ੍ਰਿਫਤਾਰ ਕਰੇ ਤੇ ਇਨਸਾਫ ਦਿਵਾਵੇ ਭਾਜੀ ਇਹਨਾਂ ਨੂੰ